ਇਸ ਚੌਂਕੀ ਦੇ ਉੱਤੇ ਬਹਿ ਕੇ ਗੁਰੂ ਨਾਨਕ ਸਾਹਿਬ ਜੀ ਇਸ਼ਨਾਨ ਕਰਦੇ ਰਹੇ ਨੇ। ਤੇ ਇਹ ਗਾਗਰ ਥੋੜ੍ਹੀ ਹੁਣ ਅੱਜ ਦੀ ਡੇਟ ਦੇ ਵਿੱਚ ਇਹ ਟੁੱਟ ਗਈ ਪੁਰਾਣੀ ਹੋਣ ਕਰਕੇ। ਤਾਂ ਉਹ ਕਾਲਾ ਜਾਦੂ ਬੰਗਾਲ ਦੇ ਇਸ ਹਿੱਸੇ ਦੇ ਵਿੱਚ ਵੀ ਸੀ, ਸੰਗਤਾਂ ਪਰੇਸ਼ਾਨ ਸੀ। ਲਾਈਨ ਦੇ ਇੱਧਰਲੇ ਪਾਸੇ ਇੱਕ ਬਹੁਤ ਵੱਡਾ ਗਰਾਊਂਡ ਬਣਿਆ ਹੋਇਆ। ਇਸ ਗਰਾਊਂਡ ਦਾ ਨਾਮ ਹੈਗਾ ਜੀ ਗੁਰੂ ਨਾਨਕ ਪਲੇ ਗਰਾਊਂਡ। ਤੇ ਗੁਰੂ ਨਾਨਕ ਸਾਹਿਬ ਜੀ ਦੀ ਜਿਹੜੀ ਜਗ੍ਹਾ ਸੀ, ਜਿਹੜੀ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਤੇ ਬੋਲਦੀ ਸੀ, ਉੱਥੇ ਹੀ ਇਹ ਸਕੂਲ ਬਣਿਆ ਹੋਇਆ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ੍ਰੀ ਸਾਹਿਬ ਨੇ।
ਗੁਰੂ ਤੇਗ ਬਹਾਦਰ ਸਾਹਿਬ ਜੀ।
ਵਾਹਿਗੁਰੂ।
ਇਹ ਕਹਿੰਦੇ ਵੀ ਸਾਡੇ ਸਿੰਘ ਆਉਣਗੇ, ਆਪੇ ਲੈ ਲੈਣਗੇ ਤੁਹਾਡੇ ਕੋਲੋਂ।
ਵੈਸਟ ਬੰਗਾਲ ਦਾ ਇੱਕ ਵੱਡਾ ਸ਼ਹਿਰ ਮਾਲਦਾ। ਸਾਹਮਣੇ ਤੁਸੀਂ ਸਕਰੀਨ ਤੇ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸਾਹਿਬ ਦੇ। ਇਹ ਗੁਰਦੁਆਰਾ ਸਾਹਿਬ ਇਤਿਹਾਸਿਕ ਨਹੀਂ ਹੈ, ਪਰ ਮਾਲਦਾ ਸ਼ਹਿਰ ਦੇ ਵਿੱਚ ਜਿਹੜਾ ਇਤਿਹਾਸਿਕ ਗੁਰੂ ਘਰ ਆ, ਜੇ ਉਹਦੇ ਦਰਸ਼ਨ ਕਰਨੇ ਨੇ ਤਾਂ ਸੰਗਤਾਂ ਇੱਥੇ ਆ ਕੇ ਰਾਤ ਨੂੰ ਰੁਕਦੀਆਂ ਨੇ। ਆਹ ਥੱਲੇ ਜਿੰਨੇ ਵੀ ਕਮਰੇ ਨੇ ਇਹ ਸਾਰੇ ਰਿਹਾਇਸ਼ ਵਾਲੇ ਨੇ। ਇੱਥੇ ਵੀ ਮਹਾਰਾਜ ਦਾ ਪ੍ਰਕਾਸ਼ ਹੈਗਾ ਉੱਪਰਲੀ ਮੰਜ਼ਿਲ ਤੇ। ਇੱਧਰਲੇ ਪਾਸੇ ਵੀ ਰਿਹਾਇਸ਼ ਵਾਲੇ ਕਮਰੇ ਬਣੇ ਹੋਏ ਨੇ। ਬਹੁਤ ਖੁੱਲ੍ਹੀ ਜ਼ਮੀਨ ਆ ਗੁਰੂ ਘਰ ਕੋਲ। ਤੇ ਆਹ ਪਿਛਲਾ ਪਾਸਾ ਵੀ ਗੁਰੂ ਘਰ ਦਾ ਹੀ ਹੈ ਜੀ। ਇੱਧਰ ਵੀ ਕੁਛ ਕੁ ਕਮਰੇ ਬਣੇ ਹੋਏ ਨੇ। ਇੱਥੇ ਹੁਣ ਆਪਾਂ ਚਾਹ ਛਕਦੇ ਹਾਂ, ਉੱਪਰ ਮਹਾਰਾਜ ਦਾ ਪ੍ਰਕਾਸ਼ ਆ, ਮੱਥਾ ਟੇਕਦੇ ਹਾਂ। ਫਿਰ ਜਿਹੜਾ ਇਤਿਹਾਸਿਕ ਗੁਰੂ ਘਰ ਆ ਇਸ ਜਗ੍ਹਾ ਤੋਂ ਚਾਰ ਕਿਲੋਮੀਟਰ ਦੂਰ ਗੁਰੂ ਨਾਨਕ ਸਾਹਿਬ ਜੀ ਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਆ, ਉਹਦੇ ਆਪਾਂ ਦਰਸ਼ਨ ਕਰਨ ਚੱਲਦੇ ਹਾਂ। ਮੋਟਰਸਾਈਕਲ ਆਪਣਾ ਅੰਦਰ ਖੜਾ ਆਹ ਥਾਂ ਦੇ ਉੱਤੇ ਸਾਹਮਣੇ। ਇੱਧਰਲੇ ਪਾਸੇ ਲੰਗਰ ਹਾਲ ਆ ਜੀ। ਇੱਧਰ ਲਿਖਿਆ ਹੋਇਆ ਗੁਰਦੁਆਰਾ ਗੁਰੂ ਕਾ ਬਾਗ, ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਪਹਿਲੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ। ਆਹ ਪਤਾ ਨਹੀਂ ਕੀ ਲਿਖਿਆ, ਓਲਡ ਮਾਲਦਾ ਪੱਛਮੀ ਬੰਗਾਲ, ਸ਼੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਵਾਲੇ, ਚਰਨ ਸੇਵਕ ਸੰਤ ਬਾਬਾ ਘੋਲਾ ਸਿੰਘ ਜੀ ਸਰਹਾਲੀ ਵਾਲੇ। ਵਾਹਿਗੁਰੂ। ਹੁਣ ਇੱਥੇ ਚਾਹ ਛਕਦੇ ਹਾਂ, ਫਿਰ ਆਪਾਂ ਚੱਲਦੇ ਹਾਂ, ਆ ਕੇ ਪ੍ਰਸ਼ਾਦਾ ਛਕ ਲਾਂਗੇ। ਅਸਲ ਦੇ ਵਿੱਚ ਆਹ ਪਤਾ ਕੀ ਲਿਖਿਆ ਹੋਇਆ ਜਿਹਦੀ ਮੈਂ ਗੱਲ ਕਰਦਾ ਸੀ, ਇਹ ਲਿਖਿਆ ਹੋਇਆ ਜੀ ਓਲਡ, ਮਤਲਬ ਇੱਥੇ ਦੋ ਟਾਊਨ ਨੇ, ਇੱਕ ਓਲਡ ਮਾਲਦਾ, ਇੱਕ ਨਿਊ ਮਾਲਦਾ। ਇਸ ਟਾਈਮ ਆਪਾਂ ਓਲਡ ਮਾਲਦਾ ਦੇ ਵਿੱਚ ਲਿਖਿਆ। ਮੈਨੂੰ ਪਹਿਲਾਂ ਤਾਂ ਨਹੀਂ ਸਮਝ ਆਇਆ, ਕਿਉਂਕਿ ਪੰਜਾਬੀ 'ਚ ਜੇ ਓਲਡ ਲਿਖਣਾ ਹੁੰਦਾ ਤਾਂ ਇੱਥੇ ਆਪਾਂ ਲਿਖਦੇ ਪੁਰਾਣਾ ਮਾਲਦਾ, ਤਾਂ ਕਰਕੇ ਇਹ ਅੰਗਰੇਜ਼ੀ ਵਾਲਾ ਪੰਜਾਬੀ 'ਚ ਕਨਵਰਟ ਕਰਕੇ ਓਲਡ ਲਿਖਿਆ ਹੋਇਆ। ਚਾਹ ਮੈਂ ਛਕ ਲਈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਪਹਿਲੀ ਮੰਜ਼ਿਲ ਤੇ ਮਹਾਰਾਜ ਦਾ ਪ੍ਰਕਾਸ਼ ਆ। ਵਾਹਿਗੁਰੂ, ਧੰਨ ਗੁਰੂ ਨਾਨਕ। ਇਹ ਹੈ ਜੀ ਗੁਰੂ ਘਰ ਦਾ ਮੇਨ ਗੇਟ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇੱਥੋਂ ਆਪਾਂ ਅੰਦਰ ਚੱਲਦੇ ਹਾਂ। ਬਾਕੀ ਬੰਗਾਲੀ ਭਾਸ਼ਾ ਦੇ ਵਿੱਚ ਇੱਥੇ ਕੁਝ ਲਿਖਿਆ ਹੋਇਆ, ਇੱਕ ਓੰਕਾਰ। ਆਹ ਮੈਨੂੰ ਲੱਗਦਾ ਉੱਪਰ ਟਾਈਮ ਲਿਖਿਆ ਹੋਇਆ ਵੀ ਕਿਹੜੇ ਟਾਈਮ 'ਚ ਤੁਸੀਂ ਆ ਸਕਦੇ ਹੋ। ਅੰਦਰ ਚੱਲਦੇ ਹਾਂ ਆਪਾਂ, ਮੋਟਰਸਾਈਕਲ ਆਪਾਂ ਬਾਹਰ ਹੀ ਖੜਾ ਕਰਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੀ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਪਤਾ ਕਿ ਬੰਗਾਲ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਕਾਲਾ ਜਾਦੂ ਚੱਲਦਾ ਹੁੰਦਾ ਸੀ, ਤੇ ਉਸ ਟਾਈਮਾਂ ਦੇ ਵਿੱਚ, ਪੁਰਾਣੇ ਟਾਈਮਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਜਿਨ੍ਹਾਂ ਲੋਕਾਂ ਨੂੰ ਕਾਲਾ ਜਾਦੂ ਆਉਂਦਾ ਸੀ ਉਹ ਸਾਰਾ ਕੁਝ ਆਪਦੇ ਵੱਸ 'ਚ ਕਰ ਲੈਂਦੇ ਹੁੰਦੇ ਸੀ, ਜਾਂ ਫਿਰ ਜਿਹੜੇ ਉੱਥੋਂ ਦੇ ਗਰੀਬ ਲੋਕ ਹੁੰਦੇ ਸੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਹੁੰਦੇ ਸੀ। ਗਰੀਬ ਲੋਕਾਂ ਦੀ ਫਰਿਆਦ ਸੁਣ ਕੇ ਗੁਰੂ ਨਾਨਕ ਸਾਹਿਬ ਜੀ ਇਸ ਜਗ੍ਹਾ ਦੇ ਉੱਤੇ ਆਏ ਸੀ, ਕਿਉਂਕਿ ਗੁਰੂ ਨਾਨਕ ਸਾਹਿਬ ਜਾਣੀ ਜਾਣ ਸੀ, ਉਹਨਾਂ ਨੂੰ ਪਤਾ ਸੀ ਕਿ ਬੰਗਾਲ ਦੇ ਵਿੱਚ ਬਹੁਤ ਜ਼ਿਆਦਾ ਕਾਲਾ ਜਾਦੂ ਚੱਲਦਾ। ਜਦੋਂ ਬੰਗਾਲ ਦੇ ਵਿੱਚ ਗੁਰੂ ਨਾਨਕ ਸਾਹਿਬ ਆਏ ਨੇ ਤਾਂ ਉਹ ਬੰਗਲਾਦੇਸ਼ ਵਾਲੇ ਪਾਸੇ ਨੂੰ ਵੀ ਗਏ ਨੇ। ਉਹ ਟਾਈਮਾਂ ਦੇ ਵਿੱਚ ਬੰਗਲਾਦੇਸ਼ ਨਹੀਂ ਹੁੰਦਾ ਸੀ, ਸਾਰਾ ਬੰਗਾਲ ਹੁੰਦਾ ਸੀ। ਤਾਂ ਬੰਗਲਾਦੇਸ਼ ਵਾਲੇ ਪਾਸੇ ਵੀ ਇੱਕ ਸਾਖੀ ਜੁੜਦੀ ਆ ਕਿ ਭਾਈ ਮਰਦਾਨਾ ਜੀ ਨੂੰ ਭੇਡੂ ਬਣਾ ਦਿੱਤਾ ਗਿਆ ਸੀ ਕਾਲੇ ਜਾਦੂ ਦੇ ਨਾਲ। ਤਾਂ ਉਹ ਕਾਲਾ ਜਾਦੂ ਬੰਗਾਲ ਦੇ ਇਸ ਹਿੱਸੇ ਦੇ ਵਿੱਚ ਵੀ ਸੀ, ਸੰਗਤਾਂ ਪਰੇਸ਼ਾਨ ਸੀ। ਗੁਰੂ ਨਾਨਕ ਸਾਹਿਬ ਇਸ ਜਗ੍ਹਾ ਦੇ ਉੱਤੇ ਆਏ ਨੇ, ਸਾਰਾ ਇਤਿਹਾਸ ਤੁਹਾਨੂੰ ਦੱਸਾਂਗੇ। ਇਸ ਜਗ੍ਹਾ ਦੇ ਉੱਤੇ ਜਿੱਥੇ ਮੈਂ ਅੱਜ ਬੈਠਾ, ਗੁਰੂ ਨਾਨਕ ਸਾਹਿਬ ਜੀ ਦੇ ਨਾਮ ਤੇ ਇਸ ਜਗ੍ਹਾ ਦੀ ਰਜਿਸਟਰੀ ਆ। ਪੰਜਾਬ ਤੋਂ ਸ਼ੇਰ ਸਿੰਘ ਆਏ ਸੀ ਐਸ ਡੀ ਐਮ, ਇੱਥੇ ਕੋਰਟ ਦੇ ਵਿੱਚ ਉਹਨਾਂ ਦੀ ਡਿਊਟੀ ਲੱਗੀ ਆ, ਤੇ ਉਹਨਾਂ ਨੂੰ ਉਦੋਂ ਪਤਾ ਲੱਗਿਆ ਕਿ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੇ ਉੱਤੇ ਇੱਥੇ ਰਜਿਸਟਰੀ ਬੋਲਦੀ ਆ। ਦੋ ਰਜਿਸਟਰੀਆਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੇ ਉੱਤੇ। ਇੱਥੇ ਗੁਰੂ ਨਾਨਕ ਸਾਹਿਬ ਜੀ ਦੀ ਚੌਂਕੀ ਸਾਹਿਬ, ਜਿੱਥੇ ਬਹਿ ਕੇ ਉਹ ਇਸ਼ਨਾਨ ਕਰਦੇ ਰਹੇ ਨੇ, ਗੁਰੂ ਨਾਨਕ ਸਾਹਿਬ ਜੀ ਦੀ ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਦੀ ਗਾਗਰ। ਇੱਥੇ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਆਏ ਨੇ, ਉਹਨਾਂ ਦੀਆਂ ਸ਼੍ਰੀ ਸਾਹਿਬ ਤੇ ਉਹਨਾਂ ਦਾ ਥੜਾ ਸਾਹਿਬ ਇਸ ਗੁਰੂ ਘਰ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਅੱਜ ਵੀ ਮੌਜੂਦ ਆ ਜੀ। ਸਾਰੀਆਂ ਨਿਸ਼ਾਨੀਆਂ ਦਰਸ਼ਨ ਕਰਵਾਵਾਂਗੇ, ਇਤਿਹਾਸ ਵੀ ਦੱਸਾਂਗੇ ਤੇ ਬਾਬਾ ਜੀ ਤੋਂ ਵੀ ਆਪਾਂ ਇਤਿਹਾਸ ਪੁੱਛਾਂਗੇ, ਤੇ ਉਹਨਾਂ ਸੰਗਤਾਂ ਨੂੰ ਜਾਂ ਉੱਥੇ ਇੱਥੋਂ ਦੇ ਲੋਕਲ ਲੋਕਾਂ ਨੂੰ ਕਾਲੇ ਜਾਦੂ ਤੋਂ ਬਚਣ ਵਾਸਤੇ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਇੱਕ ਖੂਹ ਪ੍ਰਗਟ ਕੀਤਾ ਸੀ, ਤੇ ਖੂਹ ਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ। ਗੁਰੂ ਨਾਨਕ ਸਾਹਿਬ ਜੀ ਇਸ ਜਗ੍ਹਾ ਦੇ ਉੱਤੇ ਤਿੰਨ ਮਹੀਨੇ ਰਹੇ ਨੇ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਜਗ੍ਹਾ ਦੇ ਉੱਤੇ ਹਫਤਾ ਦਸ ਦਿਨ ਇਸ ਜਗ੍ਹਾ ਦੇ ਉੱਤੇ ਰਹਿ ਕੇ ਫਿਰ ਗਏ ਨੇ। ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ।
ਸੰਗਤ ਜੀ, ਇਹ ਮਹਾਰਾਜ ਪਰਮੇਸ਼ਰ ਕੀ ਨਹੀਂ ਕਰ
ਅੱਛਾ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ੍ਰੀ ਸਾਹਿਬ ਨੇ।
ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਕਹਿੰਦੇ ਵੀ ਸਾਡੇ ਸਿੰਘ ਆਉਣਗੇ, ਆਪੇ ਲੈ ਲੈਣਗੇ ਤੁਹਾਡੇ ਕੋਲੋਂ।
ਵਾਹਿਗੁਰੂ।
ਤੇ ਇਹਨਾਂ ਨੇ ਫਿਰ
ਇਹ ਕਿਹਾ ਜਾਂਦਾ ਵੀ ਕਿਸੇ ਲੋਕਲ ਬੰਦਿਆਂ ਕੋਲ ਹੁੰਦੀਆਂ ਸੀ ਸ੍ਰੀ ਸਾਹਿਬਾਂ ਕਿ?
ਨਹੀਂ, ਇਹ ਆ ਨਾਲ ਹੀ ਬੰਗਾਲੀਆਂ ਦੇ ਘਰ ਆ ਸਾਹਮਣੇ।
ਹਾਂਜੀ, ਅੱਛਾ,
ਤੇ ਮਹਾਰਾਜ ਨੇ ਉਸ ਟਾਈਮ ਤੇ ਉਹਨਾਂ ਨੂੰ ਇਹ ਦੇ ਕੇ ਗਏ ਵੀ ਇਹ ਵੀ ਸਮਾਂ ਆਊਗਾ ਤੇ ਆਪੇ ਪਰਮਾਤਮਾ ਉਹਨਾਂ ਨੇ ਮਨ 'ਚ ਵਸਿਆ ਪਰਮੇਸ਼ਰ।
ਠੀਕ ਹੈ, ਹਾਂਜੀ,
ਜਦੋਂ ਇੱਥੇ ਐਸ ਡੀ ਐਮ ਸਾਹਿਬ ਆਏ ਕੋਰਟ ਦੇ ਵਿੱਚ, ਉਹਨਾਂ ਨੇ ਫਿਰ ਕੀ ਕੀਤਾ ਵੀ ਜਦੋਂ ਇੱਥੇ ਆਏ ਐਸ ਡੀ ਐਮ ਸਾਹਿਬ ਨੇ, ਜਦੋਂ ਪੰਜਾਬੀ ਐਸ ਡੀ ਐਮ ਸਾਹਿਬ ਸੀ ਸ਼ੇਰ ਸਿੰਘ,
ਅੱਛਾ, ਠੀਕ ਹੈ। ਸ਼ੇਰ ਸਿੰਘ ਐਸ ਡੀ ਐਮ ਸਾਹਿਬ ਇੱਥੇ ਆਏ ਸੀ।
ਹਾਂ,
ਹਾਂਜੀ,
ਉਹਨਾਂ ਨੇ ਫਿਰ ਜਦੋਂ ਕੋਰਟ ਦੇ ਵਿੱਚ ਆਣ ਕੇ ਆਪਣੀ ਡਿਊਟੀ ਸੰਭਾਲੀ ਤੇ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਦੋ ਰਜਿਸਟਰੀਆਂ ਉਹਨਾਂ ਵੇਖੀਆਂ।
ਗੁਰ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਦੇ ਦੋ ਰਜਿਸਟਰੀਆਂ।
ਉਸ ਟਾਈਮ ਦੋ ਰਜਿਸਟਰੀਆਂ ਵੇਖੀਆਂ।
ਠੀਕ ਹੈ।
ਤੇ ਉਹ ਕਹਿੰਦੇ ਵੀ ਇਹ ਇੱਥੇ ਤੇ ਗੁਰੂ ਨਾਨਕ ਸਾਹਿਬ ਆਏ ਜਿਹਨਾਂ ਦੇ ਨਾਂ ਤੇ ਰਜਿਸਟਰੀ ਆ।
ਹਾਂਜੀ।
ਉਦੋਂ ਫਿਰ ਉਦੋਂ ਫਿਰ ਉਹਨਾਂ ਨੇ ਵੇਖਿਆ ਸਾਰਾ ਨਕਸ਼ਾ।
ਹਾਂਜੀ।
ਤੇ ਫਿਰ ਉਹਨੇ ਆਪਣੇ ਕਰਮਚਾਰੀਆਂ ਨੂੰ ਪੁੱਛਿਆ ਵੀ ਇਹ ਜਿਹੜੇ ਇੱਥੇ ਵੀ ਗੁਰੂ ਸਾਹਿਬ ਆਏ ਆ
ਹਾਂਜੀ।
ਤੇ ਵੀ ਇੱਥੇ ਸਿੱਖ ਕਿੰਨੇ ਕੁ ਰਹਿੰਦੇ ਏਰੀਏ ਦੇ ਵਿੱਚ?
ਹਾਂਜੀ।
ਤੇ ਸਿੰਘ ਕਹਿੰਦੇ ਵੀ ਸਿੱਖ ਜਿੰਨੇ ਕੁ ਹੈਗੇ ਆ, ਹੈ ਹੀ ਆ ਦੋ ਚਾਰ ਦੁਕਾਨਾਂ ਵੀ ਹੈਗੀਆਂ ਸੀ ਭਾਪਿਆਂ ਸਿੰਘਾਂ ਦੀਆਂ ਉਦੋਂ, ਕੱਪੜੇ ਕੁੱਪੜੇ ਆ, ਸਾਈਕਲਾਂ ਸੁਕਲਾਂ ਦੀਆਂ,
ਠੀਕ ਹੈ ਜੀ।
ਹੋਰ ਗੈਰੇਜ ਸੀ ਗੱਡੀਆਂ ਦੇ, ਹੋਟਲ ਵੀ ਹੈਗੇ ਸੀ। ਉਹ ਕਹਿੰਦੇ ਵੀ ਜਿੰਨੇ ਸਿੱਖ ਸਾਰਿਆਂ ਨੂੰ ਇਕੱਠੇ ਕਰੋ, ਇੱਥੇ ਲਿਆਓ ਕੋਰਟ 'ਚ ਸਾਰਿਆਂ ਨੂੰ। ਤੇ ਜਿੰਨੇ ਵੀ ਉਹਨਾਂ ਨੇ ਆਸੇ-ਪਾਸੇ ਪੰਜਾਬੀ ਹੈਗੇ ਸਾਰਿਆਂ ਨੂੰ ਇਕੱਠੇ ਕਰਕੇ ਖੜਿਆ।
ਹਾਂਜੀ।
ਕਹਿੰਦੇ ਵੀ ਸ਼ੇਰ ਸਿੰਘ ਐਸ ਡੀ ਐਮ ਸਾਹਿਬ ਆਏ ਆ, ਉਹ ਤੁਹਾਨੂੰ ਮਿਲਣਾ ਚਾਹੁੰਦੇ ਆ। ਤੇ ਉਹ ਫਿਰ ਜਦੋਂ ਗਏ ਉੱਥੇ, ਉਹਨਾਂ ਫਿਰ ਦੋ ਰਜਿਸਟਰੀਆਂ ਵਿਖਾਈਆਂ ਵੀ ਆਹ ਵੇਖੋ, ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਆ, ਆਹ ਇਹਨਾਂ ਦਾ ਨਕਸ਼ਾ ਵਾ, ਆਹ ਜਗ੍ਹਾ ਵਾ। ਫਿਰ ਗੁਰੂ ਸਾਹਿਬ ਉਹਨਾਂ ਨੂੰ ਨਾਲ ਲੈ ਕੇ ਸਿੰਘਾਂ ਨੂੰ ਇੱਥੇ ਆਏ ਇਸ ਜਗ੍ਹਾ ਤੇ। ਉਹ ਪਿੱਛੇ ਇੱਕ ਸਕੂਲ ਬਣਿਆ ਉਹਦੇ ਪਿਛਲੇ ਬੰਨੇ, ਤਿੰਨ ਚਾਰ ਏਕੜ ਰੋਡ ਦੇ ਉੱਤੇ ਸਕੂਲ ਬਣਾਤਾ, ਪਿਛਲੇ ਬੰਨੇ ਗਰਾਊਂਡ ਆ, ਗੁਰੂ ਨਾਨਕ ਗਰਾਊਂਡ।
ਹਾਂਜੀ। ਠੀਕ ਹੈ।
ਤੇ ਉਹ ਫਿਰ ਬਾਅਦ ਵਿੱਚ ਜਦੋਂ ਸਿੱਖ ਇੱਥੇ ਘੱਟ ਸੀ ਤੇ ਉਹਨਾਂ ਨੇ ਜਦੋਂ ਸੋਚਿਆ ਵੀ ਇਹ ਜਿਹੜੀ ਜਗ੍ਹਾ ਵਾ ਉਸ ਤਰ੍ਹਾਂ ਲੋਕਾਂ ਨੇ ਵਲ ਲੈਣੀ, ਇਹ ਸਾਰੇ ਧਰਮਾਂ ਵਾਸਤੇ ਸਕੂਲ ਬਣ ਜਾਵੇ ਵੀ ਜਿਹੜਾ ਸਾਰੇ ਧਰਮਾਂ ਦੇ ਬੱਚੇ ਇੱਥੇ ਪੜ੍ਹਨ।
ਹਾਂਜੀ। ਹਾਂਜੀ।
ਉਸ ਟਾਈਮ 'ਤੇ ਸੋਚ ਕੇ ਉਹਨਾਂ ਨੇ ਗੌਰਮੈਂਟ ਨੂੰ ਲਿਖ ਦਿੱਤਾ ਇਹ ਜਿਹੜੀ ਜਗ੍ਹਾ ਵਾ ਇਹ ਤੁਸੀਂ ਸਕੂਲ ਬਣਾਓ ਇੱਥੇ ਤੇ ਸਾਰਿਆਂ ਦੇ ਬੱਚੇ ਪੜ੍ਹਨ ਕੇ ਕੋਈ ਵਿਤਕਰਾ ਨਾ ਹੋਵੇ ਕਿਸੇ ਗੱਲ।
ਉੱਥੇ ਵੀ।
ਹਾਂ ਸਰ, ਇੱਥੇ ਜ਼ਮੀਨ ਇਹੀ ਆ ਬਸ, ਜਾਂ ਉਹ ਹੀ ਜਾਂ
ਇੱਥੇ ਕਿੰਨੀ ਜ਼ਮੀਨ ਆ ਵੈਸੇ? ਜਿੱਥੇ ਆ ਸਕੂਲ ਬਣਿਆ, ਇਹ ਵੀ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਤੇ ਰਜਿਸਟਰੀ ਆ?
ਹਾਂ ਹਾਂ, ਤੇ ਆ ਵੀ ਆਹ ਜਗ੍ਹਾ ਉੱਥੇ ਸੌ ਕਿੱਲਾ ਜ਼ਮੀਨ ਗੁਰੂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ।
ਆਹ ਜਗ੍ਹਾ ਵੀ। ਅੱਛਾ, ਇਹ ਪਤਾ ਐਸ ਡੀ ਐਮ ਨੂੰ ਲੱਗਿਆ ਜਦੋਂ ਇੱਥੇ ਆਈ ਸੀ ਹਨਾ ਵੀ ਇੱਥੇ ਰਜਿਸਟਰੀ ਆ।
ਹਾਂ, ਐਸ ਡੀ ਐਮ ਨੂੰ ਫਿਰ ਨਹੀਂ ਪਤਾ, ਪਹਿਲਾਂ ਸਿੱਖਾਂ ਨੂੰ ਹੈਗਾ ਹੈ, ਕਲਕੱਤੇ ਦੇ ਸਿੱਖਾਂ ਨੂੰ ਪਤਾ ਹੈ।
ਅੱਛਾ।
ਉਦੋਂ ਇਹ ਵੀ ਘਾਟ ਚੱਲਦਾ ਹੁੰਦਾ ਹੈ ਨਹੀਂ, ਉਦੋਂ ਨਾ ਪੁਲ ਹੀ ਨਾ ਸੜਕ ਸੀ।
ਅੱਛਾ।
ਇੱਥੋਂ ਗੱਡੀਆਂ ਪਾਰ ਕਰਦੀਆਂ ਨੇ ਨੌਕੇ ਦੇ ਉੱਤੇ।
ਠੀਕ ਹੈ।
ਇੱਥੇ ਇੱਕ ਪੈਂਦਾ ਗੰਗਾ ਦੇ ਉੱਤੇ ਘਾਟ ਪੈਂਦਾ ਵਾ, ਉਹ ਘਾਟ ਥਾਣੀ ਇਹਨੂੰ ਰਸਤਾ ਵਾ, ਇੱਧਰ ਦੀ ਜਾਂਦੇ ਸੀ, ਕੋਈ ਐਂ ਦੀ ਜਾਂਦੇ ਸੀ।
ਹਾਂਜੀ। ਹਾਂਜੀ।
ਜਿਨ੍ਹਾਂ ਨੂੰ ਪੁਰਾਣਾ ਇਤਿਹਾਸ ਦਾ ਪਤਾ ਸੀ ਤੇ ਉਹ ਕਹਿੰਦੇ ਵੀ ਮਹਾਂਪੁਰਖ ਜਿਹੜੇ ਇਸ ਸੰਪਰਦਾ ਦੇ ਮਾਲਕ ਹੀ ਨਾ, ਇਹ ਆਉਂਦੇ ਹੁੰਦੇ ਇਹਨਾਂ ਦੇ ਪਿੰਡਾਂ ਦੇ ਸਿੰਘ ਬੜੇ ਇੱਥੇ ਕਹਿੰਦੇ ਵੀ ਇੱਥੇ ਏਰੀਏ 'ਚ ਮਹਾਰਾਜ ਬਹੁਤ ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਨਾਨਕ ਸਾਹਿਬ ਜੀ ਘੁੰਮੇ ਆ।
ਹਾਂਜੀ। ਅੱਛਾ।
ਤੇ ਉਹ ਸੁਣਦੇ ਸੀ ਵੀ ਐਂ ਦੀ ਵੀ ਮਹਾਰਾਜ ਗਏ ਆ। ਤੇ ਇਹ ਲੋਕ ਕਹਿੰਦੇ ਦੱਸਦੇ ਇਹ ਦੱਸਦੇ ਹੁੰਦੇ ਸੀ ਵੀ ਜਿਹੜਾ ਗੁਰੂ ਨਾਨਕ ਸਾਹਿਬ ਕੋਈ ਦਿਨ ਦਿਹਾੜਾ ਆਉਂਦਾ ਸੀ ਨਾ, ਉਹ ਟਾਈਮ 'ਤੇ ਸਾਨੂੰ ਤੜਕੇ ਜਿਸ ਤਰ੍ਹਾਂ ਆਪਾਂ ਪ੍ਰਭਾਤ ਫੇਰੀ ਕੱਢਦੇ ਹਾਂ ਵੀ ਸੰਗਤ ਢੋਲਕੀ ਛੈਣੇ ਲੈ ਕੇ ਨਾਲ ਸ਼ਬਦ ਪੜ੍ਹਦੀ ਆਉਂਦੀ ਆ ਤੇ ਘੋੜਿਆਂ 'ਤੇ ਟਾਪਾਂ ਸਾਨੂੰ ਸੁਣਦੀਆਂ, ਆਵਾਜ਼ ਸੁਣਦੀ ਆ, ਕਈ ਵਾਰੀ ਚਾਨਣ ਹੁੰਦਾ।
ਹਾਂਜੀ। ਹਾਂਜੀ। ਹੂੰ ਹੂੰ।
ਇਹੋ ਜਿਹੇ ਕਰਿਸ਼ਮੇ ਮਹਾਰਾਜ ਦੇ ਇਹ ਵਹਿੰਦੇ ਰਹੇ, ਸੁਣਦੇ ਰਹੇ, ਸੁਣਦੇ ਰਹੇ ਤੇ ਆਂਹਦੇ ਵੀ ਸਾਨੂੰ ਵੀ ਅਸੀਂ ਤਾਂ ਕਲਯੁੱਗੀ ਜੀ, ਸਾਨੂੰ ਨਹੀਂ ਦਿਸਦਾ ਤਾਂ ਨਹੀਂ, ਪਰ ਇਹਨਾਂ ਦੇ ਬਾਬੇ ਦਾਦੇ ਨੂੰ ਮਹਾਰਾਜ ਨੇ ਆਖਿਆ ਵੀ ਤੁਸੀਂ ਵੀ ਇੱਥੇ ਸੇਵਾ ਕਰਿਆ ਕਰੋ, ਜਿੱਦਾਂ ਡੰਗਰ ਡੁੰਗਰ ਖੁੱਲ੍ਹੇ ਛੱਡ ਨੇ, ਇਹ ਕੰਮ ਨਾ ਕਰਿਆ ਕਰੋ, ਇਹ ਜਗ੍ਹਾ ਜਿਹੜੀ ਆ ਇਹਦੀ ਸੇਵਾ ਸੰਭਾਲ ਕਰਿਆ ਕਰੋ।
ਹੂੰ। ਅੱਛਾ। ਇੱਧਰ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਉਸ ਚੌਂਕੀ ਸਾਹਿਬ ਦੇ, ਜਿੱਥੇ ਗੁਰੂ ਨਾਨਕ ਸਾਹਿਬ ਜੀ ਬਿਰਾਜਮਾਨ ਹੋ ਕੇ ਇਸ ਦੇ ਉੱਤੇ ਇਸ਼ਨਾਨ ਕਰਦੇ ਰਹੇ ਨੇ। ਇਹ ਗਾਗਰ ਜੀ ਵੀ ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਦੀ ਆ, ਹੁਣ ਥੋੜ੍ਹੀ ਜਿਹੀ ਇਹ ਟੁੱਟ ਗਈ। ਇਹਦੇ ਪਿੱਛੇ ਵੀ ਬਹੁਤ ਸਟੋਰੀਆਂ ਨੇ, ਬਾਬਾ ਜੀ ਨੇ ਦੱਸੀਆਂ ਨੇ। ਚੱਲ ਆਪਾਂ ਉੱਧਰਲੇ ਪਾਸੇ ਨਹੀਂ ਜਾਂਦੇ, ਪਰ ਤੁਹਾਨੂੰ ਆਪਾਂ ਨਿਸ਼ਾਨੀਆਂ ਦੇ ਦਰਸ਼ਨ ਕਰਵਾ ਰਹੇ ਹਾਂ। ਇੱਧਰਲੇ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਥੜਾ ਸਾਹਿਬ ਬਣਾਇਆ ਹੋਇਆ ਜੀ, ਜਿੱਥੇ ਉਹ ਬਿਰਾਜਮਾਨ ਹੋਏ ਨੇ। ਹੁਣ ਥੋੜ੍ਹਾ ਜਿਹਾ ਇਹ ਮਤਲਬ ਰੈਨੋਵੇਟ ਕਰਤਾ, ਪਹਿਲਾਂ ਪੁਰਾਣੀ ਨਿਸ਼ਾਨੀ ਕੁਛ ਹੋਰ ਹੁੰਦੀ ਸੀ, ਪਰ ਇਹ ਐਗਜ਼ੈਕਟ ਜਗ੍ਹਾ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਬਿਰਾਜਮਾਨ ਹੁੰਦੇ ਰਹੇ ਨੇ। ਤੇ ਹੁਣ ਤੁਹਾਨੂੰ ਆਪਾਂ ਖੂਹੀ ਸਾਹਿਬ ਦੇ ਦਰਸ਼ਨ ਕਰਵਾਉਣੇ ਆ ਜੀ। ਇਹ ਆ ਜੀ ਉਹ ਸਾਹਮਣੇ ਖੂਹੀ ਸਾਹਿਬ, ਜਿੱਥੇ ਗੁਰੂ ਨਾਨਕ ਸਾਹਿਬ ਜੀ ਇਸ਼ਨਾਨ ਕਰਦੇ ਰਹੇ ਨੇ। ਤੇ ਇਸ ਖੂਹੀ ਸਾਹਿਬ ਤੋਂ ਹੀ ਜਲ ਪ੍ਰਗਟ ਕਰਕੇ ਲੋਕਾਂ ਨੂੰ ਕਿਹਾ ਸੀ ਕਿ ਤੁਸੀਂ ਇੱਥੋਂ ਜਲ ਛਕਿਆ ਕਰੋ, ਤੁਹਾਡੇ ਤੇ ਕਾਲਾ ਜਾਦੂ ਨਹੀਂ ਅਸਰ ਕਰੂਗਾ। ਫਿਰ ਇਹ ਖੂਹੀ ਸਾਹਿਬ ਦਾ ਪਾਣੀ ਅੰਮ੍ਰਿਤ ਹੋ ਗਿਆ ਸੀ। ਪਾਣੀ ਇਹਦੇ ਵਿੱਚ, ਜਲ ਇਹਦੇ ਵਿੱਚ ਅੱਜ ਵੀ ਹੈਗਾ, ਬਹੁਤ ਡੂੰਘਾ। ਉਹ ਦੇਖੋ ਜਿਹੜੀ ਉਹ ਵਿਚਾਲੇ ਤੁਸੀਂ ਦੇਖ ਰਹੇ ਹੋ ਨਾ, ਉਹ ਇਸ ਦੀ ਛਾਂ ਪੈ ਰਹੀ ਆ। ਤੇ ਇਸੇ ਖੂਹੀ ਸਾਹਿਬ ਚੋਂ ਗੁਰੂ ਨਾਨਕ ਸਾਹਿਬ ਜੀ ਆਪ ਇਸ਼ਨਾਨ ਕਰਦੇ ਰਹੇ ਨੇ ਤੇ ਕਾਲੇ ਜਾਦੂ ਤੋਂ ਤੰਗ ਲੋਕਾਂ ਨੂੰ ਛੁਟਕਾਰਾ ਪਾਉਣ, ਆ ਗਿਆ ਬਾਬਾ ਜੀ ਇੱਕ ਮਿੰਟ, ਛੁਟਕਾਰਾ ਦਿਵਾਉਣ ਵਾਸਤੇ ਇੱਥੋਂ ਹੀ ਉਹਨਾਂ ਨੂੰ ਕਿਹਾ ਸੀ ਕਿ ਜਲ ਛਕਿਆ ਕਰੋ। ਵਾਹਿਗੁਰੂ। ਆਹ ਸਾਰੀ ਜ਼ਮੀਨ, ਇੱਧਰਲੇ ਪਾਸੇ ਇੱਕ ਗੁਰੂ ਨਾਨਕ ਸਾਹਿਬ ਜੀ ਦੀ ਯਾਦ ਦੇ ਵਿੱਚ ਸਕੂਲ ਵੀ ਬਣਾਇਆ ਗਿਆ, ਉਹ ਜ਼ਮੀਨ ਵੀ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਤੇ ਆ। ਸਕੂਲ ਉੱਥੇ ਤਾਂ ਬਣਾ ਦਿੱਤਾ ਗਿਆ ਵੀ ਲੋਕਲ ਲੋਕ ਬਾਅਦ ਦੇ ਵਿੱਚ ਕਿਤੇ ਦੱਬ ਨਾ ਲੈਣ ਇਹ ਥਾਂ ਨੂੰ। ਚਲੋ ਗੁਰੂ ਨਾਨਕ ਸਾਹਿਬ ਦੀ ਯਾਦ ਦੇ ਵਿੱਚ ਜਿਹੜਾ ਸਕੂਲ ਬਣਿਆ ਹੋਊਗਾ, ਉੱਥੇ ਲੋਕ ਪੜ੍ਹਦੇ ਤਾਂ ਰਹਿਣਗੇ। ਲਓ ਜੀ, ਉਧਰ ਸਾਹਮਣੇ ਰੇਲਵੇ ਲਾਈਨ ਬਣੀ ਹੋਈ ਆ ਤੇ ਰੇਲਵੇ ਲਾਈਨ ਦੇ ਇੱਧਰਲੇ ਪਾਸੇ ਇੱਕ ਬਹੁਤ ਵੱਡਾ ਗਰਾਊਂਡ ਬਣਿਆ ਹੋਇਆ। ਇਸ ਗਰਾਊਂਡ ਦਾ ਨਾਮ ਹੈਗਾ ਜੀ ਗੁਰੂ ਨਾਨਕ ਪਲੇ ਗਰਾਊਂਡ। ਤੇ ਗੁਰੂ ਨਾਨਕ ਸਾਹਿਬ ਜੀ ਦੀ ਜਿਹੜੀ ਜਗ੍ਹਾ ਸੀ, ਜਿਹੜੀ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਤੇ ਬੋਲਦੀ ਸੀ, ਉੱਥੇ ਹੀ ਇਹ ਸਕੂਲ ਬਣਿਆ ਹੋਇਆ। ਇਸ ਸਕੂਲ ਦਾ ਨਾਮ ਵੀ ਹੈਗਾ ਗੁਰੂ ਨਾਨਕ। ਸਕੂਲ ਦਾ ਨਾਮ ਕਿਆ ਹੈ ਸਕੂਲ ਕਾ?
Old Malda K C High School.
Guru Nanak
Old Malda Kalachand High School.
Old Malda Kala Kalachand High school.
Kalachand High School. Chand High School.
ਅੱਛਾ, ਤੇ ਇਹ ਵੀਰ ਹੋਰ ਜਿਹੜੇ ਮੇਰੇ ਨਾਲ ਖੜੇ ਨੇ, ਇਹ ਗੁਰੂ ਘਰ ਚੋਂ ਬਾਬਾ ਜੀ ਨੇ ਨਾਲ ਭੇਜੇ ਨੇ ਵੀ ਜਾ ਕੇ ਉੱਥੇ ਦੇਖ ਆਓ। ਉਹ ਰੇਲਵੇ ਲਾਈਨ ਦੇਖੋ ਕਿੰਨੀ ਦੂਰ ਆ, ਉੱਥੋਂ ਤੋਂ ਇੱਧਰਲਾ ਸਾਰਾ ਪਾਸਾ, ਆਹ ਵਾਲੀ ਜਗ੍ਹਾ ਤੇ ਆਹ ਸਾਰਾ ਹਨਾ, ਜੋ ਜਿਤਨਾ ਵੀ ਗਰਾਊਂਡ ਹੈ ਸਾਰਾ ਹਨਾ, ਇਹ ਗੁਰੂ ਨਾਨਕ ਸਾਹਿਬ ਜੀ ਕੇ, ਗੁਰੂ ਨਾਨਕ ਦੇਵ ਜੀ ਕੇ ਜਗ੍ਹਾ, ਮਤਲਬ ਆਪ ਬੋਲ ਰਹੇ ਹੋ ਕਿ ਦਾਨ ਕੀ ਹੋਈ ਹੈ। ਠੀਕ ਹੈ। ਇੱਧਰਲੇ ਪਾਸੇ ਇੱਕ ਖੰਡਾ ਬਣਿਆ ਹੋਇਆ, ਤੇ ਇਹਦੇ ਉੱਤੇ ਬੋਰਡ ਵੀ ਲੱਗਿਆ ਹੋਇਆ, ਗੁਰੂ ਨਾਨਕ play ground old Malda.
Old Malda high school.
ਅੱਛਾ, ਕੇ ਸੀ ਹਾਈ ਸਕੂਲ ਕਾਰ ਕਾਲਾ ਚੱਤ, ਠੀਕ ਹੈ।
किसी का मतलब काला चक।
ਤੇ ਇਧਰਲੇ ਪਾਸੇ ਕਾਰ ਸੇਵਾ ਵਾਲੇ ਬਾਬਾ ਜੀ ਐਸ ਬੀ ਤਾਰਾ ਸਿੰਘ।
कर सेवा। एस बी तारा सिंह बाबा तारा सिंह।
ठीक, आप भी इसी स्कूल में पढ़े हो?
हाँ, क्लास टेन में।
कौन सी कक्षा तक? क्लास अभी अभी पढ़ते हो आप?
अभी माध्यमिक माध्यमिक हाँ अभी।
अभी पास आउट हो गए हो?
नहीं, दस में एग्जाम है, दस तारीख में।
अच्छा, छुट्टियां चल रही हैं पेपरों की वजह से। क- कौन सी कक्षा तक स्कूल है ये?
मतलब मतलब बारह बारह।
अ, कौन सी? बारह तक है। नर्सरी से?
नर्सरी से नहीं, फाइव से।
हाँ, फाइव से है। अभी ये किसी जगह जो है सारी, ये किसी और के नाम पे है?
हाँ, और के नाम।
और ये क्या चीज़ है पीछे ये वाला?
ये वाला हॉस्टल था पहले, अभी थोड़ा घर बना दिया रूम।
अच्छा, रूम, क्लास रूम लिखा है वहाँ पे। पहले हॉस्टल था।
पहले हॉस्टल।
ਠੀਕ ਆ ਭਾਈ, ਤੁਸੀਂ ਦੇਖੋ ਐਡੀ ਜਗ੍ਹਾ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਤੇ ਬੋਲਦੀ ਸੀ। जो पीछे वो वहाँ पे गाय वगैरह खड़ी हैं और वो सारी जगह वो नहीं, जहाँ तक ये मूर्ति बनी है ये वाली और ये ग्राउंड उधर स्टेशन के पार इधर वाला सारा है ना, वो जगह थी।
हाँ, वो वो नहीं, वो नहीं, और और कोई हाँ,
ਠੀਕ ਹੈ ਭਾਈ, ਇੱਧਰਲੇ ਪਾਸੇ ਐਂ ਲੱਗਦਾ ਜਿਵੇਂ ਆਂਗਣਵਾੜੀ ਹੈ, लंगर है वो।
ये लंगर है, ये लंगर है।
और उसके इधर वाली साइड क्या बना, जहाँ पे टंकी रखी है?
वो टैंकी वो कल है, नाल नाल।
कल मतलब ਨਲ ਹੈ, ਨਲ ਹੈ। ਠੀਕ ਹੈ ਵੀਰੇ। ਇਹ ਤੁਸੀਂ ਦੇਖੋ, ਮੈਂ ਉਹੀ ਗੱਲ ਕਰਦਾ ਸੀ ਵੀ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਤੇ ਜਿਹੜੀ ਜਗ੍ਹਾ ਸੀ ਬਈ ਇਹ ਕਿਸੇ ਹੋਰ ਬੰਦੇ ਦੇ ਨਾਂ ਤੇ ਰਜਿਸਟਰੀ ਹੋ ਗਈ। ਹੁਣ ਮੈਨੂੰ ਇਹ ਚੀਜ਼ ਦਾ ਪਤਾ ਨਹੀਂ। ਬਾਈ ਨੇ ਦੱਸਿਆ ਵੀ ਜਿਹੜਾ ਹੈ ਕੇਸੀ ਲਿਖਿਆ ਹੋਇਆ ਕਾਲਾ ਚਾਹ, ਤੇ ਇਹ ਕਿਸੇ ਬੰਦੇ ਦਾ ਨਾਮ ਆ, ਉਹਦੇ ਨਾਂ ਤੇ ਅੱਜ ਦੀ ਡੇਟ ਦੇ ਵਿੱਚ ਸਕੂਲ ਆ, ਪਰ ਇਹ ਪਲੇ ਗਰਾਊਂਡ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਤੇ ਆ। ਬਾਕੀ ਇੱਥੇ ਵੀ ਆਲੇ ਦੁਆਲੇ ਚੀਜ਼ਾਂ ਟੁੱਟੀਆਂ ਪਈਆਂ ਨੇ, ਕਿਉਂਕਿ ਜਵਾਕ ਜਵੂਕ ਖੇਡਦੇ ਰਹਿੰਦੇ ਨੇ, ਤਾਂ ਕਰਕੇ ਚੀਜ਼ਾਂ ਟੁੱਟ ਗਈਆਂ।
मैं मुस्लिम रिलीजन से हूँ, मोतीउल मोमिन।
ਠੀਕ ਹੈ, ਮੋਤੀ ਉਲ ਮੁਮੀਨ।
है।
ਠੀਕ ਹੈ, ਵੀਰ ਹੋਰਾਂ ਦਾ ਨਾਮ ਆ ਜੀ ਮੋਤੀ ਉਲ ਮੁਮੀਨ। मोती आपका पक्का नाम ही है?
यस
स्कूल में भी मोती मोती बुलाते हैं?
यस सर।
ਠੀਕ ਹੈ ਮੋਤੀ ਜੀ। ਚਲੋ ਹੁਣ ਸਿਰਫ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਤੇ ਇੱਕ ਇਹ ਗਰਾਊਂਡ, ਉਹ ਵੀ ਸਿਰਫ ਹੈ- ਇਹ ये भी मतलब जगह किसी और की होगी ना अब, मतलब वैसे है गुरु नानक साहब जी के नाम।
हाँ हाँ, स्कूल का ही है, स्कूल का ही है, गुरु नानक देव जी का ही है।
ये तो नहीं बेचा किसी को?
नहीं नहीं।
ਅੱਛਾ, ਸੌਰੀ ਭਾਈ, ਮਾਫ ਕਰਿਓ, ਇਹ ਤਾਂ ਨਹੀਂ ਕਿਸੇ ਨੂੰ ਵੇਚਿਆ ਗਿਆ, ਪਰ ਇਹ ਜੋ ਸਕੂਲ ਵਾਲੀ ਜਗ੍ਹਾ ਹੈ ਇਹ ਕਿਸੇ ਕੋ ਵੇਚ ਦੀ ਗਈ ਹੈ। ਠੀਕ ਹੈ ਭਾਈ, ਇਹ ਕੁਝ ਪਤਾ ਲੱਗਣ ਨੂੰ ਇੱਥੇ ਪਤਾ ਲੱਗਿਆ। ਪਹਿਲਾਂ ਮੈਂ ਇਹ ਚੀਜ਼ ਬਾਰੇ ਅ, ਸੁਣਿਆ ਵੀ ਗੁਰੂ ਨਾਨਕ ਸਾਹਿਬ ਜੀ ਦੀ ਜਗ੍ਹਾ ਇਹ ਕਿਸੇ ਨੂੰ ਵੇਚ ਦਿੱਤੀ ਗਈ ਹੈ। ਜਿੰਨੇ ਵੀ ਮੈਂ ਪਹਿਲਾਂ ਕੁਝ ਬੋਲਿਆ, I'm taking my words back. ਪਹਿਲਾਂ ਮੈਨੂੰ ਵੀਰ ਹੋਰਾਂ ਨੇ ਦੱਸਿਆ, ਫਿਰ ਮੈਂ ਨਾ ਸਿਰਫ ਸਕੂਲ ਦੇ ਆਈਡੀਏ ਦੇ ਨਾਲ ਨਾਲ ਇਹ ਗਰਾਊਂਡ ਨੂੰ ਵੀ ਇਹੀ ਕਿਹਾ ਵੀ ਕਿਸੇ ਨੂੰ ਦਾਨ ਦੇ ਦਿੱਤਾ ਗਿਆ, ਪਰ ਨਹੀਂ, ਇਹ ਗੁਰੂ ਘਰ ਕੋਲ ਹੀ ਆ ਜ਼ਮੀਨ, ਗੁਰੂ ਨਾਨਕ ਸਾਹਿਬ ਜੀ ਦੇ ਨਾਂ ਤੇ ਹੀ ਰਜਿਸਟਰੀ ਬੋਲਦੀ ਆ। ਸਵੇਰੇ ਵੀ ਤੁਹਾਨੂੰ ਦੱਸਿਆ ਸੀ ਕਿ ਦੋ ਰਜਿਸਟਰੀਆਂ ਨੇ, ਇੱਕ ਰਜਿਸਟਰੀ ਹੈਗੀ ਆ ਇਹ ਵਾਲੀ ਜੀ, ਇੱਕ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਹ ਜਿਹੜਾ ਸਕੂਲ ਜਿਹੜੀ ਥਾਂ ਤੇ ਬਣਿਆ ਜਾਂ ਸਕੂਲ ਕਿਸੇ ਬੰਦੇ ਦਾ ਇਹ, ਉਹ ਇਹ ਚੀਜ਼ ਅਲੱਗ ਤੋਂ ਆ, ਬਾਕੀ ਸਾਰਾ ਕੁਝ ਹੀ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਤੇ ਆ। ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ ਉਹ ਮੈਥੋਂ ਮਿਸਅੰਡਰਸਟੈਂਡਿੰਗ ਹੋ ਗਈ, ਕਿਉਂਕਿ ਅ, ਬਾਈ ਨੇ ਮੈਨੂੰ ਕਿਹਾ ਸੀ ਵੀ ਉਹ ਰੇਲਵੇ ਲਾਈਨ ਤੋਂ ਇੱਧਰਲਾ ਪਾਸਾ ਸਾਰੀ ਜਗ੍ਹਾ ਦਾਨ ਕੀਤੀ ਹੋਈ ਆ, ਤਾਂ ਬਾਈ ਨੇ ਮੈਨੂੰ ਇਹ ਕਿਹਾ ਸੀ, ਮਤਲਬ ਕਿ ਇਹ ਵੀ ਵਿੱਚ ਹੀ ਦਾਨ ਕਰਤਾ। तो ये वाला तो गुरु नानक साहब जी के नाम पे ही है, ये नहीं किसी को दान किया है ना?
ਆ, ਸਿਰਫ ਸਕੂਲ ਸਕੂਲ ਹੈ। ਠੀਕ ਹੈ। ਵੀਰ ਦਾ ਕਹਿਣ ਦਾ ਤਰੀਕਾ ਹੋਰ ਸੀ ਤੇ ਮੈਨੂੰ ਕੋਈ ਹੋਰ ਸਮਝ ਲੱਗਿਆ, ਤਾਂ ਕਰਕੇ ਮਿਸਅੰਡਰਸਟੈਂਡਿੰਗ ਹੋ ਗਈ। ਗੁਰੂ ਨਾਨਕ ਪਲੇਗਰਾਉਂਡ ਤੋਂ ਚੱਲ ਕੇ ਹੁਣ ਆਪਾਂ ਆ ਗਏ ਹਾਂ ਜੀ ਇਸ ਨਦੀ ਦੇ ਕੰਢੇ ਤੇ। ਇਸ ਨਦੀ ਦਾ ਨਾਮ ਹੈਗਾ ਮਹਾਨੰਦਾ ਰਿਵਰ ਤੇ ਇਹ ਗੁਰੂ ਘਰ ਵੀ ਤੁਸੀਂ ਕਹਿ ਸਕਦੇ ਹੋ ਕਿ ਮਹਾਨੰਦਾ ਰਿਵਰ ਦੇ ਕੰਢੇ ਤੇ ਬਣਿਆ ਹੋਇਆ, ਕਿਉਂਕਿ ਪੁਰਾਣੇ ਟਾਈਮਾਂ ਦੇ ਵਿੱਚ ਨਦੀਆਂ ਥੋੜ੍ਹਾ ਜਿਹਾ ਚੌੜੀਆਂ ਹੋ ਕੇ ਚੱਲਦੀਆਂ ਸੀ। ਅੱਜ ਕੱਲ੍ਹ ਤਾਂ ਪਾਣੀ ਘਟੇ ਹੋਏ ਨੇ। इसका पानी चढ़ता भी है ऊपर, फ्लो कहाँ तक आ जाता है?
हाँ हाँ, ये
यहाँ तक?
यहाँ तक आ जाता है।
ठीक है, वो गर्मियों में जब बारिश का मौसम होता है तब आता होगा।
हाँ, तब।
और वो दूसरी नदी जो आ रही है, उसका नाम क्या बोला था आपने?
कालिंद्री।
ਕਾਲਿੰਦਰੀ। ਉਧਰਲੇ ਪਾਸੇ ਜੀ ਕਾਲਿੰਦਰੀ ਨਦੀ ਆ, ਉਹ ਆ ਕੇ ਮਹਾਨੰਦਾ ਰਿਵਰ ਦੇ ਵਿੱਚ ਮਿਲ ਜਾਂਦੀ ਆ ਤੇ ਮਹਾਨੰਦਾ ਰਿਵਰ ਅੱਗੇ ਜਾ ਕੇ ਗੰਗਾ ਦੇ ਵਿੱਚ ਮਿਲਦੀ ਆ ਤੇ ਗੰਗਾ ਅੱਗੇ ਬੰਗਲਾਦੇਸ਼ ਦੇ ਵਿੱਚ ਚਲੀ ਜਾਂਦੀ ਹੈ, ਹਨਾ? ਤੇ ਹੁਣੇ ਹੁਣੇ ਆ ਇੱਥੋਂ ਕਿਸ਼ਤੀ ਗਈ ਹੈ ਇੱਕ। ਕਿਸੇ ਬੰਦਿਆਂ ਨੇ ਪਰਲੇ ਪਾਸੇ ਨੂੰ ਪਾਰ ਜਾਣਾ ਤਾਂ ਕਿਸ਼ਤੀ 'ਚ ਬਹਿ ਕੇ ਜਾਂਦੇ ਨੇ। ਆਹ ਚੱਲਦੀ ਆ ਬੋਟ। ਇਹ 'ਚ ਚਾਹੇ ਤੁਸੀਂ ਮੋਟਰਸਾਈਕਲ ਰੱਖ ਕੇ ਲੈ ਜਾਓ, ਚਾਹੇ ਤੁਸੀਂ आ, आ, इसमें गाड़ी तो नहीं जाएगी?
नहीं, रिक्शा जाएगा, रिक्शा।
गाड़ी के लिए पुल बना है कोई स्पेशल? रिक्शा जाएगा। तो अगर गाड़ी है किसी के पास, उसने दूसरे पार जाना है तो?
नहीं नहीं नहीं, नहीं जा सकता, नहीं जा सकता।
जा ही नहीं सकता? अच्छा जी।
मोटरसाइकिल जा सकता है।
मोटरसाइकिल जा सकता है, गाड़ी नहीं लेके जा सकता बंदा।
नहीं नहीं।
तो फिर वो जो शहर है वो कौन सा है?
वो उनका नाम है नीमा सारा, वो इंग्लिश बाजार पड़ता है।
नीमा सराय।
हाँ।
नीमा सराय में भी यार कोई गुरुद्वारा है?
नहीं नहीं, बस पूरा मालदा जिला में हमारा इधर ही गुरुद्वारा।
म- अच्छा, इ- इधर ही है। तो फिर वो बंदों के पास गाड़ियाँ नहीं है?
हाँ, वो तो मोटरसाइकिल है, मोटरसाइकिल में ले जा सकता है, लेकिन बड़े बड़े लॉरी मतलब ये सब नहीं जा सकता है।
उनके पास मोटरसाइकिल है। हाँ, अच्छा, तो अगर उस बन, वो वाले बंदों ने इधर आना है तो वो मोटरसाइकिल से ही आ सकते हैं, उनको गाड़ी रखने का कोई फ़ायदा नहीं है।
हाँ हाँ, नहीं, आ भी सकता है, जा भी सकता है मोटरसाइकिल ले।
मोटरसाइकिल लेके जा सकता है, पर जाना इसी से पड़ेगा।
हाँ, यस
ਅੱਛਾ, ਵਿਚਾਲੇ ਆ ਇੱਕ ਟ੍ਰੇਨ ਦਾ ਬਣਿਆ ਹੋਇਆ, ਰੇਲਵੇ ਟਰੈਕ ਬਣਿਆ ਹੋਇਆ। ਇਸ ਆ ਦੇਖੋ, ਸਾਰਿਆਂ ਕੋਲ ਮੋਟਰਸਾਈਕਲ ਹੀ ਨੇ, ਗੱਡੀ ਨਹੀਂ ਕੋਈ ਬੰਦਾ ਉਧਰਲੇ ਪਾਸੇ ਲਿਜਾ ਸਕਦਾ। ਉਹ ਆ ਗਈ ਸਾਹਮਣੇ ਟ੍ਰੇਨ। ਤੋਂ ਆਪਾਂ ਅਸਾਮ ਵਾਲੇ ਪਾਸੇ ਘੁੰਮਦੇ ਸੀ ਜਾਂ ਕਿਤੇ ਵੀ ਹਨਾ, ਆਪਾਂ ਦੇਖਿਆ ਹੋਣਾ ਨਾਰਥ ਈਸਟ ਵਾਲੇ ਪਾਸੇ ਖਾਸ ਕਰਕੇ, ਤਾਂ ਐਵੇਂ ਦੀਆਂ ਮੂਰਤੀਆਂ ਪਈਆਂ ਹੁੰਦੀਆਂ ਨੇ ਰਾਹਾਂ ਦੇ ਵਿੱਚ। ਇੱਥੇ ਵੀ ਦੇਖੋ ਤੁਸੀਂ, ਇਹ ਮੂਰਤੀ ਪਈ ਆ, ਉੱਪਰ ਸੱਪ ਬਣਿਆ ਹੋਇਆ। ਇਧਰਲੇ ਪਾਸੇ ਵੀ ਇੱਕ ਮੂਰਤੀ ਪਈ ਆ, ਇਹਦੇ ਉੱਪਰ ਵੀ ਸੱਪ ਬਣਿਆ ਹੋਇਆ। ਵੀਰ ਨੇ ਮੈਨੂੰ ਦੱਸਿਆ ਵੀ ਇਹਨਾਂ ਮੂਰਤੀਆਂ ਦਾ ਵਿਸਰਜਨ ਨਹੀਂ ਕੀਤਾ ਜਾਂਦਾ। ਜਿਵੇਂ ਗਣੇਸ਼ ਦਾ ਵਿਸਰਜਨ ਹੁੰਦਾ ਨਾ, ਗਣੇਸ਼ ਦੀਆਂ ਮੂਰਤੀਆਂ ਪਾਣੀ ਦੇ ਵਿੱਚ ਲੋਕ ਵਿਸਰਜਨ ਕਰ ਦਿੰਦੇ ਨੇ, ਮਤਲਬ ਸਿੱਟ ਦਿੰਦੇ ਨੇ, ਤਾਂ ਉਵੇਂ ਇਹਨਾਂ ਮੂਰਤੀਆਂ ਦਾ ਵਿਸਰਜਨ ਨਹੀਂ ਹੁੰਦਾ ਜਿਹੜੀ ਮੂਰਤੀ ਨਾਗ ਦੇਵਤਾ ਨੂੰ ਬਿਲੋਂਗ ਕਰਦੀ ਹੈ। ਠੀਕ ਹੈ, जो सांप वाले देवता को बिलोंग करती है मूर्ति, उसका विसर्जन नहीं होता है, है ना?
यस सर। नहीं होता।
उसको कहीं पे भी रख के चले जाते हैं।
रख के वो नदी के धार में, गंगा के किनारे में।
ਨਦੀ ਵਾਲੇ ਸਾਈਡ 'ਤੇ। ਅੱਛਾ, ਗੰਗਾ ਦੇ ਕਿਨਾਰੇ ਤੇ ਰੱਖ ਕੇ ਚਲੇ ਜਾਂਦੇ ਨੇ। ਪਰ ਅਸਾਮ ਵਾਲੇ ਪਾਸੇ ਮੈਂ ਜੰਗਲਾਂ ਜੁੰਗਲਾਂ 'ਚ ਵੀ ਪਈਆਂ ਦੇਖੀਆਂ ਨੇ, ਉਹ ਸ਼ਾਇਦ ਕੋਈ ਹੋਰ ਚੀਜ਼ ਹੋ ਸਕਦੀ ਆ, ਤਾਂ ਕਰਕੇ। ਠੀਕ ਹੈ ਜੀ। ਸਾਹਮਣੇ ਉਧਰ ਸ਼ਮਸ਼ਾਨ ਘਾਟ ਬਣਿਆ ਹੋਇਆ, ਆਹ ਦੇਖੋ ਚਿੱਟੀ ਜੀ ਬਿਲਡਿੰਗ।
ਤੇ ਜਦੋਂ ਕਿਸੇ ਬੰਦੇ ਦਾ ਦਾਹ ਸੰਸਕਾਰ ਕਰ ਦਿੰਦੇ ਨੇ ਤਾਂ ਜਿਹੜੀਆਂ ਉਹਦੀਆਂ ਅਸਥੀਆਂ ਹੁੰਦੇ ਨੇ, ਫੁੱਲ ਹੁੰਦੇ ਨੇ, ਉਹ ਇਸੇ ਪਾਣੀ ਦੇ ਵਿੱਚ ਬਹਾ ਦਿੰਦੇ ਨੇ, ਕਿਉਂਕਿ ਇਹ ਅੱਗੇ ਜਾ ਕੇ ਗੰਗਾ ਦੇ ਵਿੱਚ ਰਲ ਜਾਂਦਾ। ਉਹ ਦੁਬਾਰੇ ਗੇੜਾ ਆ ਗਿਆ ਕਿਸ਼ਤੀ ਦਾ। ਜਿਵੇਂ ਆਹ ਇੱਥੇ ਫੁੱਲ ਜੇ ਪਏ ਨੇ, ਇਹ ਵੀ ਕਿਸੇ ਦੀਆਂ ਸ਼ਾਇਦ ਅਸਥੀਆਂ ਹੋ ਸਕਦੀਆਂ ਨੇ। ਇਹ ਕੁਛ ਵੀ ਸਾਨੂੰ ਵੀਰ ਹੋਰਾਂ ਨੇ ਦੱਸਿਆ। ਤੇ ਗੇਟ ਦੇ ਬਾਹਰ ਨਾ ਬੰਗਾਲੀ ਭਾਸ਼ਾ ਦੇ ਵਿੱਚ ਆ ਲਿਖਿਆ ਹੋਇਆ ਸੀ, ਜਦੋਂ ਮੈਂ ਐਂਟਰ ਕੀਤਾ ਮੈਨੂੰ ਪਤਾ ਹੀ ਨਹੀਂ ਲੱਗਿਆ। ਤੇ ਹੁਣ ਆਪਾਂ ਮੋਤੀ ਨੂੰ ਪੁੱਛਦੇ ਹਾਂ, ਬਾਈ ਪੜ੍ਹ ਕੇ ਸੁਣਾ ਕੀ ਆ ਇਹ, ਥੋੜ੍ਹਾ ਸਾ ਉੱਚੀ ਬੋਲਣਾ।
एक ओंकार सतगुरु प्रसाद।
ਹਾਂ।
ਸਤਿਗੁਰੂ ਪ੍ਰਸਾਦ।
ਹੂੰ।
গুরুদ্বারা গুরু কা বাগ ওল্ড মালদা। এই স্থানে শিখ ধর্মের প্রথম গুরুদেব গুরু নানক দেবজি ও নবম গুরুদেব গুরু তেগ বাহাদুর সাহেবজি এই স্থানে চরণ রেখেছিলেন।
ਅੱਛਾ, ਬਾਈ ਨੇ ਇਹ ਕਿਹਾ, ਕਹਿੰਦਾ ਵੀ ਇੱਕ ਓੰਕਾਰ ਸਤਿਗੁਰ ਪ੍ਰਸਾਦ, ਵੀ ਇਹ ਜਿਹੜਾ ਸਥਾਨ ਆ ਜੀ ਗੁਰਦੁਆਰਾ ਓਲਡ ਮਾਲਦਾ ਦੇ ਵਿੱਚ ਬਣਿਆ ਹੋਇਆ, ਗੁਰੂ ਨਾਨਕ ਸਾਹਿਬ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਦੇ ਵਿੱਚ ਬਣਾਇਆ ਹੋਇਆ। ਇਹੀ ਹੈ ਨਾ?
হ্যাঁ।
ਲੋ ਜੀ, ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਕੇ ਆ ਗਏ ਆ। ਜਿਹੜੀ ਜਿਹੜੀ ਜਗ੍ਹਾ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਤੇ ਸੀ, ਉਹ ਸਾਰੀਆਂ ਤੁਹਾਨੂੰ ਦਿਖਾਤੀਆਂ। ਕਿਹਨੇ ਕਿਹਨੇ ਪਹਿਲਾਂ ਇਸ ਗੁਰੂ ਘਰ ਦੇ ਇਤਿਹਾਸ ਬਾਰੇ ਸੁਣਿਆ ਹੋਇਆ ਸੀ, ਜਰੂਰ ਦੱਸਿਓ। ਹੁਣ ਅੱਜ ਤੋਂ ਪਰਸੋਂ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਕਿ ਆਪਾਂ ਨਾ ਇੱਕ ਅਦੀਨਾ ਮਸਜਿਦ ਦੇਖਣ ਜਾਣਾ ਸੀ, ਜਿਹੜਾ ਕਿ ਇੱਥੇ ਬਹੁਤ ਜ਼ਿਆਦਾ ਇਕੱਠ ਹੋਣ ਕਰਕੇ ਆਪਾਂ ਦੇਖ ਨਹੀਂ ਸਕੇ। ਫਿਰ ਮੈਂ ਵੀਡੀਓ ਦੇ ਵਿੱਚ ਲਿਖਤਾ ਸੀ ਵੀ ਸਪੈਸ਼ਲ ਤੁਹਾਨੂੰ ਅਲੱਗ ਤੋਂ ਦਿਖਾਵਾਂਗੇ। ਇਹ ਮੇਰੇ ਪਿਛਲੇ ਪਾਸੇ ਆ ਜੀ ਉਹ ਅਦੀਨਾ ਮਸਜਿਦ। ਇਹ ਐਡੀ ਕੁ ਤਕੜੀ ਮਸਜਿਦ ਆ ਨਾ ਯਾਰ, ਤੁਸੀਂ ਸੋਚ ਨਹੀਂ ਸਕਦੇ ਇਹਦੇ ਬਾਰੇ। ਉੱਪਰ ਦੀ ਇਹਦੇ ਉੱਤੇ ਕੇਸ ਚੱਲ ਰਿਹਾ ਤੇ ਦੂਜਾ ਇਹਦੇ ਵਿੱਚ ਮੋਬਾਈਲ ਵਗੈਰਾ ਬਿਲਕੁਲ ਵੀ ਅਲਾਊਡ ਨਹੀਂ ਹੈਗਾ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਇਹ ਮਸਜਿਦ ਕਿਉਂ ਇਹਦੇ ਵਿੱਚ ਕੇਸ ਚੱਲ ਰਿਹਾ, ਕਿਉਂ ਮੋਬਾਈਲ, ਤੁਸੀਂ ਯਾਰ ਸੋਚ ਵੀ ਨਹੀਂ ਸਕਦੇ ਮੋਬਾਈਲ ਲਿਜਾਣ ਦਾ ਵੀ। ਜਿਵੇਂ ਮੇਰੇ ਕੋਲ ਦੋ ਸੀ, ਪਹਿਲਾਂ ਮੈਂ ਸੋਚਿਆ, ਮੈਂ ਕਿਹਾ ਇੱਕ ਲੁਕੋ ਲੈਂਦੇ, ਇੱਕ ਲੈ ਜਾਂਦੇ ਹਾਂ। ਫਿਰ ਮੈਂ ਕਿਹਾ ਨਾ ਯਾਰ, ਵੀ ਇੱਥੇ ਥੋੜ੍ਹਾ ਜਿਹਾ ਇਸ਼ੂ ਬਹੁਤ ਤਕੜਾ, ਵੀ ਜੇ ਇੱਕ ਮੋਬਾਈਲ ਲੈ ਗਏ ਤਾਂ ਫੜ ਗਏ ਤਾਂ ਇਹ ਨਹੀਂ ਪਤਾ ਮੋਬਾਈਲ ਆਪਣਾ ਜ਼ਬਤ ਕਰ ਲੈਣ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵੈਸਟ ਬੰਗਾਲ ਦਾ ਆਪਣਾ ਟੂਰ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।